ਨਮਸਕਾਰ ਜੀ, ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਔਰ ਇੱਕ ਵਾਰੀ ਫਿਰ ਹੁਸ਼ਿਆਰਪੁਰ ਵਾਲਿਆਂ ਨੇ ਪ੍ਰੂਵ ਕਰ ਦਿੱਤਾ ਵੀ ਨਾ ਕੇਵਲ ਇਹ ਸਭ ਤੋਂ ਵੱਧ ਪੜ੍ਹੇ ਲਿਖੇ ਹੈ ਲੋਕਾਂ ਦਾ, ਨਾ ਕੇਵਲ ਸਭ ਤੋਂ ਜ਼ਿਆਦਾ ਹਰਾ ਭਰਾ ਸ਼ਹਿਰ ਪੰਜਾਬ ਦਾ, ਬਲਕਿ ਇੱਥੋਂ ਦੇ ਲੋਕ ਵੀ ਬਹੁਤ ਹੁਸ਼ਿਆਰ ਨੇ ਤੇ ਉਹਨਾਂ ਨੇ ਉਹ ਕੰਮ ਕਰਕੇ ਦਿਖਾਇਆ ਜਿਹੜੇ ਵੱਡੇ ਵੱਡੇ ਸ਼ਹਿਰ ਦਿੱਲੀ, ਬੰਬੇ, ਕੈਲਕਟਾ, ਲੁਧਿਆਣਾ ਜਾਂ ਜਿਹੜੇ ਵੀ ਮੈਟਰੋਪੋਲੀਟਨ ਵੱਡੇ ਵੱਡੇ ਸ਼ਹਿਰ ਨੇ, ਉੱਥੇ ਜੋ ਨਹੀਂ ਹੋ ਸਕਿਆ ਉਹ ਅੱਜ ਹੁਸ਼ਿਆਰਪੁਰੀਆਂ ਨੇ ਕਰਕੇ ਦਿਖਾਇਆ। ਮੈਂ ਬਹੁਤ ਬਹੁਤ ਵਧਾਈ ਦਿੰਦਾ ਸਾਰੇ ਸ਼ਹਿਰ ਵਾਸੀਆਂ ਨੂੰ। ਆਹ ਜਿਹੜਾ ਇੰਡੀਆ ਬੁੱਕ ਆਫ ਰਿਕਾਰਡ ਦੇਸ਼ ਦੀ ਸਭ ਤੋਂ ਵੱਡੀ ਸਾਈਕਲੋਥੌਨ ਦਾ ਜਿਹੜਾ ਹੁਸ਼ਿਆਰਪੁਰ ਨੂੰ ਮਿਲਿਆ, ਇਹ ਤੁਹਾਨੂੰ ਸਾਰਿਆਂ ਨੂੰ ਬਿਲੋਂਗ ਕਰਦਾ। ਇਹ ਸਾਡਾ ਫਿਟ ਬਾਈਕਰ ਕਲੱਬ ਦਾ ਨਹੀਂ, ਇਹ ਸਾਰੇ ਸ਼ਹਿਰ ਵਾਸੀਆਂ ਦਾ, ਇਹ ਉਹਨਾਂ ਸਾਰਿਆਂ ਨੂੰ ਬਿਲੋਂਗ ਕਰਦਾ ਜਿਨ੍ਹਾਂ ਨੇ ਇਸ ਇਵੈਂਟ ਨੂੰ ਕਾਮਯਾਬ ਕਰਨ ਲਈ ਇਹਦੇ ਵਿੱਚ ਭਾਗ ਲਿਆ ਔਰ ਇਹਨਾਂ ਨੂੰ ਕੰਪਲੀਟ ਕਰਨ ਵਾਸਤੇ, ਜਿਹੜਾ ਐਗਜ਼ੀਕਿਊਟ ਕਰਨ ਵਾਸਤੇ ਸਾਰਾ ਸਾਨੂੰ ਸਹਿਯੋਗ ਦਿੱਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਔਰ ਦੇਖਣਾ ਚਾਹੀਦਾ, ਬੜੀ ਅੱਛੀ ਦੇਖਿਆ ਨੂੰ ਲੱਗਿਆ ਵੀ ਚਾਰ ਤਿੰਨ ਚਾਰ ਸਾਲ ਤੋਂ ਬੱਚੇ ਲੈ ਕੇ ਅੱਸੀ ਸਾਲ ਤੱਕ ਦੇ ਜਿਹੜੇ ਪਾਰਟੀਸਪੈਂਟ ਸੀ ਜਿਨ੍ਹਾਂ ਨੇ ਇਹਦੇ ਵਿੱਚ ਪਾਰਟੀਸਪੇਟ ਕੀਤਾ, ਔਰ ਦੇਖਣ ਵਾਲਾ ਸੀ ਜੋਸ਼ ਉਹਨਾਂ ਬੱਚਿਆਂ ਦਾ, ਉਹਨਾਂ ਦੇ ਪੇਰੈਂਟਸ ਦਾ, ਉਹਨਾਂ ਦੇ ਚਿਹਰੇ ਤੇ ਖੁਸ਼ੀ ਜਦੋਂ ਕੰਪਲੀਟ ਕਰਕੇ ਆਉਂਦੇ ਸੀ, ਉਹਨਾਂ ਦੇ ਚਿਹਰੇ ਤੇ ਜਿਹੜੀ ਮੁਸਕਰਾਹਟ ਸੀ, ਉਹੀ ਸਾਡੀ ਸਮਝੋ ਪਿਛਲੇ ਪੰਜ ਮਹੀਨੇ ਛੇ ਮਹੀਨਿਆਂ ਦੀ ਜਿਹੜੀ ਫਿਟ ਬਾਈਕਰ ਦੀ ਟੀਮ ਹੈ ਉਹਦਾ ਜਿਹੜਾ ਰਿਵਾਰਡ ਸਭ ਤੋਂ ਵੱਡਾ ਉਹੀ ਸੀਗਾ, ਜਿਹੜੇ ਉਹਨਾਂ ਦੇ ਚਿਹਰੇ ਦੀ ਜਿਹੜੀ ਮੁਸਕਰਾਹਟ ਸੀਗੀ। ਔਰ ਬਹੁਤ ਸਾਰੇ ਛੋਟੇ ਛੋਟੇ ਬੱਚੇ ਟਰਾਈਸਾਈਕਲ ਦੇ ਉੱਤੇ ਜਿਨ੍ਹਾਂ ਨੇ ਚਾਰ ਕਿਲੋਮੀਟਰ ਦਾ ਡਿਸਟੈਂਸ ਕਵਰ ਕੀਤਾ ਔਰ ਸ਼ਹਿਰ ਨੂੰ ਇਹ ਮੈਸੇਜ ਦਿੱਤਾ ਵੀ ਸ਼ਹਿਰ ਨੂੰ ਪਲਾਸਟਿਕ ਫ੍ਰੀ ਕਰੋ, ਡਰੱਗਸ ਫ੍ਰੀ ਕਰੋ ਪੰਜਾਬ ਨੂੰ। ਇਹ ਜਿਹੜਾ ਸੁਨੇਹਾ ਸਾਰੇ ਸਮਾਜ ਨੂੰ ਉਹਨਾਂ ਬੱਚਿਆਂ ਨੇ ਦਿੱਤਾ, ਇਹ ਬਹੁਤ ਹੀ ਸ਼ਲਾਘਾਯੋਗ ਹੈਗਾ। ਔਰ ਮੈਂ ਇਸ ਮੌਕੇ ਤੇ ਜਿਹੜਾ ਧੰਨਵਾਦ ਕਰਨਾ ਚਾਹੂੰਗਾ ਸਾਰੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਹਨੂੰ ਇਵੈਂਟ ਨੂੰ ਕਾਮਯਾਬ ਕਰਨ ਵਿੱਚ ਸਾਡਾ ਸਹਿਯੋਗ ਦਿੱਤਾ, ਵਿਸ਼ੇਸ਼ ਤੌਰ ਤੇ ਪੰਜਾਬੀ ਐਕਟਰ ਔਰ ਪ੍ਰੋਮੀਨੈਂਟ ਜਿਹੜੇ ਫਿਗਰ ਪਰਸਨੈਲਿਟੀ ਗੁਰਪ੍ਰੀਤ ਘੁੱਗੀ ਜੀ, ਉਹ ਸਪੈਸ਼ਲ ਸਾਡੇ ਵਾਸਤੇ ਇਸ ਇਵੈਂਟ ਵਿੱਚ ਸਾਡੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਕਰਨ ਵਾਸਤੇ ਵਿੱਚ ਪਹੁੰਚੇ। ਔਰ ਮੈਂ ਇਸ ਇਵੈਂਟ ਦੇ ਸਾਡੇ ਮੇਨ ਸਪਾਂਸਰ ਜਿਹੜੇ ਸੋਨਾਲੀਕਾ ਗਰੁੱਪ ਹੈ, ਅੰਮ੍ਰਿਤ ਸਾਗਰ ਮਿੱਤਲ ਜੀ ਔਰ ਦੀਪਕ ਮਿੱਤਲ ਜੀ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਫਿਟ ਬਾਈਕਰ ਕਲੱਬ ਵੱਲੋਂ। ਔਰ ਇਸ ਤੋਂ ਇਲਾਵਾ ਇਸ ਨੂੰ ਇਵੈਂਟ ਨੂੰ ਕਾਮਯਾਬ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਲ ਜੀ ਔਰ ਉਹਨਾਂ ਦੀ ਪੂਰੀ ਐਡਮਿਨਿਸਟ੍ਰੇਸ਼ਨ ਮੈਡਮ ਜ਼ੋਇਆ ਔਰ ਐਸਐਸਪੀ ਸੁਰਿੰਦਰ ਲਾਂਬਾ ਜੀ ਔਰ ਪੂਰੀ ਟ੍ਰੈਫਿਕ ਪੁਲਿਸ, ਜਿਨ੍ਹਾਂ ਨੇ ਇਸ ਇਵੈਂਟ ਨੂੰ ਬਹੁਤ ਹੀ ਸੁਚੱਜੇ ਢੰਗ ਨਾਲ ਕਰਨ ਵਿੱਚ ਸਾਡਾ ਬਹੁਤ ਵੱਡਾ ਸਹਿਯੋਗ ਦਿੱਤਾ। ਮੈਂ ਇਹਦੇ ਨਾਲ ਨਾਲ ਮਿਊਨਿਸਪਲ ਕਾਰਪੋਰੇਸ਼ਨ, ਹੈਲਥ ਡਿਪਾਰਟਮੈਂਟ ਤੇ ਸਾਰੇ ਵਲੰਟੀਅਰ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਤੋਂ ਬਿਨਾਂ ਇਹ ਇਵੈਂਟ ਜਿਹੜਾ ਉਹ ਸਕਸੈਸਫੁਲ ਪੋਸੀਬਲ ਨਹੀਂ ਸੀਗਾ। ਇਸ ਤੋਂ ਇਲਾਵਾ ਜਿਹੜੇ ਜੇਐਸਐਸ ਆਸ਼ਾ ਕਿਰਨ ਸਪੈਸ਼ਲ ਸਕੂਲ ਦੇ ਬੱਚੇ ਜਿਨ੍ਹਾਂ ਨੇ ਇੱਥੇ ਆ ਕੇ ਪਰਫਾਰਮ ਕੀਤਾ, ਐਸਡੀ ਕਾਲਜ ਦੇ ਸਟੂਡੈਂਟਸ ਜਿਨ੍ਹਾਂ ਨੇ ਭੰਗੜਾ ਪਰਫਾਰਮ ਕੀਤਾ, ਹੋਰ ਵੀ ਇੱਕ ਡਾਂਸ ਗਰੁੱਪ ਸੀਗਾ ਉਹਨਾਂ ਨੇ ਪਰਫਾਰਮ ਕੀਤਾ, ਇੱਕ ਹੋਰ ਬੱਚੇ ਜਿਨ੍ਹਾਂ ਨੇ ਅੱਠ ਸੌ ਪਲਾਂਟ ਜਿਹੜੇ ਆ ਇੱਥੇ ਆ ਕੇ ਲੋਕਾਂ ਦੇ ਵਿੱਚ ਵੰਡੇ, ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ। ਇਸ ਤੋਂ ਇਲਾਵਾ ਜਿਹੜੇ ਇਹ ਬਲਬਲ ਸੇਵਾ ਸੁਸਾਇਟੀ ਦੇ ਹਰਕਿਸ਼ਨ ਜੀ ਤੇ ਉਹਨਾਂ ਦੀ ਪੂਰੀ ਟੀਮ, ਐਸ ਬੀ ਐਸ ਡੀ ਜਿਹੜੇ ਮਨੀ ਗੋਗੀਆ ਜੀ, ਉਹਨਾਂ ਦੀ ਸੰਸਥਾ ਨੇ ਵੀ ਬਹੁਤ ਸ਼ਲਾਘਾਯੋਗ ਜਿਹੜਾ ਕੰਮ ਕੀਤਾ ਹੈ। ਇਸ ਤੋਂ ਇਲਾਵਾ ਪੂਰੀ ਟ੍ਰੈਫਿਕ 'ਚ ਮੈਨੇਜ ਕਰਨ ਵਿੱਚ ਉਹਦੇ ਵਿੱਚ ਸਿਵਲ ਡਿਫੈਂਸ ਦੇ ਜਿਹੜੇ ਵਲੰਟੀਅਰ ਸੀ, ਉਹਨਾਂ ਨੇ ਵੀ ਆਪਣਾ ਬਹੁਤ ਯੋਗਦਾਨ ਜਿਹੜਾ ਇਸ ਵਿੱਚ ਪਾਇਆ ਹੈ। ਤੇ ਇਸ ਤੋਂ ਇਲਾਵਾ ਫਰੀਦਕੋਟ ਤੋਂ ਬਹੁਤ ਸਾਰੇ ਵਲੰਟੀਅਰ ਸਪੈਸ਼ਲ ਇਸ ਮੌਕੇ ਦੇ ਉੱਤੇ ਇਸ ਇਵੈਂਟ ਦੇ ਵਿੱਚ ਐਜ਼ ਏ ਵਲੰਟੀਅਰ ਕਰਨ ਵਾਸਤੇ ਆਏ। ਬਹੁਤ ਸਾਰੇ ਦੂਰੋਂ ਦੂਰੋਂ ਵੀ ਹੋਰ ਵੀ ਬਹੁਤ ਸਾਰੇ ਸਾਈਕਲਿਸਟ ਜਿਹੜੇ ਦੂਸਰੇ ਸਾਡੇ ਵੱਡੇ ਇਵੈਂਟ 'ਚ ਆਉਂਦੇ ਆ, ਉਹ ਵੀ ਸਪੈਸ਼ਲ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਮੈਂ ਧੰਨਵਾਦ ਕਰਦਾ ਸਭ ਤੋਂ ਜ਼ਿਆਦਾ ਜਿਹੜਾ ਨੇ ਪੰਜ ਛੇ ਮਹੀਨੇ ਲਗਾਤਾਰ ਮਿਹਨਤ ਕੀਤੀ, ਸਚਦੇਵਾ ਸਟਾਕ ਦਾ ਸਟਾਫ। ਉਹਨਾਂ ਨੇ ਬੜੀ ਮਿਹਨਤ ਕੀਤੀ ਡਾਟਾ ਨੂੰ ਕੰਪਾਈਲ ਕਰਨ ਦੇ ਵਿੱਚ, ਟੀ-ਸ਼ਰਟਾਂ ਡਿਸਟ੍ਰੀਬਿਊਸ਼ਨ 'ਚ, ਸਾਰਾ ਹਰ ਤਰੀਕੇ 'ਚ ਉਹਨਾਂ ਨੇ ਵੀ ਬਹੁਤ ਵੱਡਾ ਯੋਗਦਾਨ ਦਿੱਤਾ। ਔਰ ਇਹ ਸਾਡੇ ਸੁਨੇਹੇ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਅਸੀਂ ਪਬਲਿਸਿਟੀ ਵਾਸਤੇ ਸਕੂਲਾਂ 'ਚ ਗਏ ਆ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਮੀਡੀਆ ਦਾ ਬਹੁਤ ਵੱਡਾ ਰੋਲ ਰਿਹਾ। ਮੈਂ ਉਹ ਸਾਰੇ ਮੀਡੀਆ ਹਾਊਸਿਸ ਦਾ ਵੀ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸਾਨੂੰ ਇਸ ਲੈਵਲ ਤੇ ਲਿਆਉਣ ਲਈ, ਹੁਸ਼ਿਆਰਪੁਰ ਨੂੰ ਇਸ ਜਿਹੜਾ ਅਵਾਰਡ ਲੈਣ ਦੇ ਵਿੱਚ ਆਪਣਾ ਆਪਣਾ ਜਿਹੜਾ ਯੋਗਦਾਨ ਪਾਇਆ। ਜਦੋਂ ਅਸੀਂ ਇੰਨਾ ਵੱਡਾ ਇਵੈਂਟ ਕਰਦੇ ਹਾਂ, ਉਹਦੇ 'ਚ ਲੈ ਦੇ ਕੇ ਫਿਰ ਵੀ ਕੋਈ ਨਾ ਕੋਈ ਕਮੀ ਪੇਸ਼ੀ ਵੀ ਰਹਿ ਜਾਂਦੀ ਹੈ। ਕਦੇ ਵੀ ਬੰਦਾ ਪਰਫੈਕਟ ਨਹੀਂ ਹੁੰਦਾ, ਮੇਰਾ ਵੀ ਇਹ ਮੰਨਣਾ ਔਰ ਮੈਂ ਮਹਿਸੂਸ ਕਰਦਾ ਵੀ ਬਹੁਤ ਸਾਰੀਆਂ ਇਸ ਇਵੈਂਟ ਦੇ ਵਿੱਚ ਸਾਡੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ। ਔਰ ਮੈਂ ਕਈ ਸਾਰੀਆਂ ਤਾਂ ਕਈ ਕਮੀਆਂ ਪੇਸ਼ੀਆਂ ਤੇ ਐਸੀਆਂ ਸੀਗੀਆਂ ਜਿਹੜੀਆਂ ਕਿ ਸਾਡੇ ਕੰਟਰੋਲ 'ਚ ਹੀ ਸੀਗੀਆਂ, ਅਸੀਂ ਉਹਨੂੰ ਸੁਧਾਰ ਕਰ ਸਕਦੇ ਹਾਂ। ਕੁਝ ਐਸੀਆਂ ਸੀਗੀਆਂ ਜਿਹੜੀਆਂ ਸਾਡੇ ਕੰਟਰੋਲ 'ਚ ਵੀ ਨਹੀਂ ਹੈ ਔਰ ਕੋਸ਼ਿਸ਼ ਕਰਾਂਗੇ ਵੀ ਅਗਲੀ ਵਾਰੀ ਜਿਹੜੀਆਂ ਇਹ ਕਮੀਆਂ ਪੇਸ਼ੀਆਂ ਇਹ ਤੁਹਾਨੂੰ ਦੇਖਣ ਨੂੰ ਨਾ ਮਿਲਣ। ਔਰ ਮੈਂ ਉਹਨਾਂ ਲੋਕਾਂ ਦਾ ਵੀ ਧੰਨਵਾਦ ਜ਼ਰੂਰ ਕਰੂੰਗਾ ਜਦੋਂ ਬੱਚੇ ਸੜਕਾਂ ਤੇ ਜਾ ਰਹੇ ਆ ਔਰ ਬਹੁਤ ਸਾਰੇ ਲੋਕ ਖੜੇ ਹੋ ਕੇ ਉਹਨਾਂ ਵਾਸਤੇ ਕਲੈਪਿੰਗ ਕਰ ਰਹੇ ਆ, ਔਰ ਮੈਂ ਇਸ ਕਰਕੇ ਉਹਨਾਂ ਵੀ ਲੋਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇੱਕ ਇਹ ਵੀ ਮੈਂ ਨਾਲ ਦੱਸਣਾ ਚਾਹੁੰਦਾ, ਬਹੁਤ ਸਾਰੇ ਬੱਚੇ ਜਦੋਂ ਅਸੀਂ ਇਕੱਤੀ ਅਕਤੂਬਰ ਨੂੰ ਰਜਿਸਟ੍ਰੇਸ਼ਨ ਕਲੋਜ਼ ਕਰ ਦਿੱਤੀ, ਮੌਕੇ ਦੇ ਉੱਤੇ ਬਹੁਤ ਸਾਰੇ ਬੱਚੇ ਆਏ ਵੀ ਅਸੀਂ ਰਜਿਸਟ੍ਰੇਸ਼ਨ ਨਹੀਂ ਕਰ ਸਕੇ, ਅਸੀਂ ਪਾਰਟਿਸਿਪੇਟ ਕਰਨਾ ਚਾਹੁੰਦੇ ਹਾਂ। ਅਸੀਂ ਉਹਨਾਂ ਨੂੰ ਇਹੀ ਕਿਹਾ ਸੀ ਵੀ ਤੁਸੀਂ ਇਸੇ ਪਾਰਟਿਸਿਪੇਟ ਕਰ ਲਓ ਔਰ ਅਸੀਂ ਤੁਹਾਡੇ ਲਈ ਮੈਡਲ ਸਰਟੀਫਿਕੇਟ ਦਾ ਇੰਤਜ਼ਾਮ ਕਰ ਦੇਵਾਂਗੇ। ਤੇ ਮੈਂ ਉਹਨਾਂ ਬੱਚਿਆਂ ਨੂੰ ਵੀ ਦੱਸਣਾ ਚਾਹੁੰਦਾ ਜਿਨ੍ਹਾਂ ਨੇ ਇਸ ਇਵੈਂਟ 'ਚ ਪਾਰਟਿਸਿਪੇਟ ਕੀਤਾ ਔਰ ਉਹਨਾਂ ਨੂੰ ਮੈਡਲ ਔਰ ਟੀ-ਸ਼ਰਟ ਨਹੀਂ ਮਿਲੇ, ਉਹ ਆਪਣਾ ਸਚਦੇਵਾ ਸਟਾਕਸ ਦੇ ਆਫਿਸ ਤੋਂ ਆ ਕੇ ਆਪਣਾ ਮੈਡਲ, ਟੀ-ਸ਼ਰਟ, ਸਰਟੀਫਿਕੇਟ ਇੱਥੋਂ ਆ ਕੇ ਕਲੈਕਟ ਕਰ ਸਕਦੇ ਆ। ਬਹੁਤ ਬਹੁਤ ਇੱਕ ਵਾਰੀ ਫੇਰ ਸਾਰੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਆਸ ਕਰਦੇ ਆ ਇਹ ਤੁਹਾਡੇ ਸਹਿਯੋਗ ਜਿਹੜਾ ਅੱਗੇ ਵੀ ਸਾਨੂੰ ਮਿਲਦਾ ਰਹੇਗਾ ਤੇ ਅਸੀਂ ਇਸ ਤਰ੍ਹਾਂ ਦਾ ਤੁਹਾਡੇ ਸਹਿਯੋਗ ਨਾਲ ਇਸ ਤੋਂ ਵੀ ਵੱਡਾ ਜਿਹੜਾ ਕਦਮ ਅਗਲੀ ਵਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।